ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੇਸੈਸਰਲੀ ਹਰਾਸ ਨਾ ਕੀਤਾ ਜਾਵੇ ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮ ਐਚ ਸੀਸ ਹੈਗੇ ਮੁੰਸ਼ੀਸ ਹੈਗੇ ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟੈਨਿਓਰ 2 ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ ਐਜ਼ ਐਨ ਐਡਮਿਨਿਸਟ੍ਰੇਟਿਵ ਮੈਜਰ ਸੋ ਥਿਸ ਮੈਜਰ ਵਿਲ ਬੀ ਇੰਟਰੋਡਿਊਸਡ ਇਮੀਡੀਏਟਲੀ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁੱਟਸ ਹੈਗੇ ਉਸ ਦੇ ਮੁਤਾਬਿਕ ਇਸ ਦਾ ਕਾਫੀ ਇੰਪੈਕਟ ਪਿਆ ਹੈ ਜਿਹੜੀ ਐਂਟੀ ਡਰੱਗ ਡਰਾਈਵ ਹੈਗੀ ਉਸ ਇੰਪੈਕਟ ਕਰਕੇ ਟੂ ਦਾ ਐਕਸਟੈਂਡ ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਬੂਝੇ ਐਲੀਮੈਂਟਸ ਹੈਗੇ ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ ਜਿਸ ਦੀ وجہ ਨਾਲ ਜਿਹੜੇ ਪਾਕਿਸਤਾਨ ਬੇਸ ਜਿਹੜੇ ਸਮਗਲਰਸ ਹੈਗੇ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਹੈਗੇ ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ ਤੇ ਇਨਪੁੱਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ so that ਜਿਹੜਾ ਡਰਾਈਵ ਅਗੇਂਸਟ ਡਰੱਗਸ ਐ ਜਿਹੜਾ ਯੁੱਧ ਨਸ਼ਿਆ ਵਿਰੁੱਧ ਐ ਇਸ ਨੂੰ ਡਿਸਟਰਪ ਕੀਤਾ ਜਾ ਸਕੇ so ਪੰਜਾਬ ਪੁਲਿਸ ਨੇ ਇਸ ਦਾ ਮੋਤੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ ਹਾਰਮਨੀ ਨੂੰ ਡਿਸਟਰਬ ਕਰਨਗੇ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ ਪੰਜਾਬ ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲ ਦੇ ਵਿੱਚ so ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ ਫਾਰ देयर ਹੈਲਪ ਐਂਡ ਕੋਆਪਰੇਸ਼ਨ ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ ਉਹ ਕਾਮਯਾਬ ਨਹੀਂ ਹੋ ਸਕਦੀ ਸੋ ਵੀ ਆਰ ਰੀਚਿੰਗ ਆਊਟ ਟੂ ਦਾ ਪਬਲਿਕ ਬਾਈ ਹੋਲਡਿੰਗ ਮੀਟਿੰਗਸ ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀ ਹੈ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀ ਕਿ ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ ਪੰਜਾਬ ਤੋਂ ਖਤਮ ਕਰਾਂਗੇ आई वुड रिक्वेस्ट फॉर क्वेश्चन एक एक, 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 एक आयाती जो गैंगस्टर्स हैं पाकिस्तान में बैठे हुए चाहे वो शायद बाज बट्टी है या एक और है थोड़ा खोकर ये लोग लगातार धमकी दे रहे हैं पाकिस्तान में बैठकर जालंधर वाला हादसा हुआ और एक नया गैंगस्टर उसने भी इस तरह की धमकी दी उस पे क्या एक्शन ले सकते हैं आपने देखा ये है जी कि अमृतसर में जो इंसिडेंट हुआ था उसका क्या हश्र हुआ सो ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਸੀਂ ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਇਹ ਅੱਖ ਨਹੀਂ ਕਰ ਸਕਦੇ ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁਕੇ ਹਨ ਸੋ ਵੈਰੀ ਸੂਨ ਵੀ ਵਿਲ ਸ਼ੇਅਰ ਦੀ ਡਿਵੈਲਪਮੈਂਟਸ ਵਿਦ ਯੂ ਕਿਵੇਂ ਇਹ ਇੰਟਰ ਸਟੇਟ ਮਾਮਲਾ ਨਹੀਂ ਹੈ ਇਹ ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ ਕਿਵੇਂ ਕਰੋਗੇ ਉਹ ਪਾਕਿਸਤਾਨ ਦੇ ਸਤੋਰੇ ਬੈਠੇ ਨੇ ਇਹ ਦਿਖ ਰਿਹਾ ਨਹੀਂ ਕਿਥੋਂ ਦੇਖੋ ਇਸਦਾ ਹੈ ਜੀ ਕਿ ਸਾਨੂੰ ਜਿਹੜੇ ਜਿਵੇਂ ਸਾਡਾ ਵੀ ਟ੍ਰੇਡ ਕraft ਹੈ ਸਾਡੀ ਅਸੀਂ ਆਪਣੇ ਟੈਕਨੀਕਲ ਇਨਪੁੱਟਸ ਤੋਂ ਹਿਊਮਨ ਇਨਪੁੱਟਸ ਤੋਂ ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹੈ ਸਾਨੂੰ ਉਸ ਦਾ ਪਤਾ ਹੈਗਾ ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਆਈਐਸਆਈ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਸੋ ਵੀ ਆਰ ਔਨ ਦਾ ਜੋਬ ਸਰ ਤੁਸੀਂ ਕਿਹਾ ਕੁਝ ਆਫਿਸਸ ਨੂੰ ਟਾਰਗੇਟਸ ਰੱਖੇ ਨੇ ਟਾਰਗੇਟਸ ਇਸ ਤਰੀਕੇ ਨਾਲ ਥੋੜਾ ਐਕਸਪਲੇਨ ਕਰ ਦੋ ਦਿਸ ਇਜ਼ आवर ਇੰਟਰਨਲ ਅਸੈਸਮੈਂਟ ਆਫ ਪਰਫਾਰਮੈਂਸ ਆਈ ਵਿਲ ਐਕਸਪਲੇਨ ਜਿਵੇਂ ਕਿ ਨੰਬਰ ਆਫ ਆਰਐਸ ਜਿਵੇਂ ਕਿ ਰਿਕਵਰੀ ਜਿਵੇਂ ਕਿ ਸੀਜ਼ਰ ਆਫ ਪ੍ਰੋਪਰਟੀ ਅੰਡਰ 68 ਐਫ ਪਿਛਲੇ 3 ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ ਇਸ ਥਿੰਗਸ ਲਾਈਕ ਦੋਗੇ ਸਰ ਕਈ ਵਾਰ ਇਹ ਹੁੰਦਾ ਕਿ ਟਾਰਗੇਟ No, no. डायरेक्शन बहुत क्लियर है दीज आर नॉट न्यूमेरिकल टारगेट पर से दीज आर ओवरऑल परफॉर्मेंस ओरियंटेड टारगेट स्टेट के स्पैशल डी जी पीज ए डी जी पीज आई जीज के लीडरशिप डिफरेंट डिस्ट्रिक्ट के जा रहे हैं ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਹੈਗਾ ਤਾਂ ਉਹਦੇ ਅੰਡਰ ਕਈ ਹਾਸਟ ਆਫ ਮੈਜਰਸ ਊਡ ਬੀ ਇੰਟਰੋਡਿਊਸ ਟੂ ਮੇਕ ਦਾ ਡਰਾਈਵ ਮੋਰ ਇਫੈਕਟਿਵ ਤੇ ਉਸ ਦੇ ਵਿੱਚ ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਜੇ ਕਿਸ ਟਾਈਪ ਦੀ ਡਰਗ ਜਿਹੜੀ ਹੈਗੀ ਟ੍ਰੇਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ ਸੈਕੰਡਲੀ ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹਾਂ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ ਐਸਐਚਓਜ਼ ਦੀ ਪਰਫਾਰਮੈਂਸ ਐਸੈਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੋਵੇਗੀ ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੇਸਿਵ ਤਰੀਕੇ ਨਾਲ ਜਿਹੜੀ ਕੈਬਨਟ ਸਬ-ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ ਜਿਸ ਦੇ ਵਿੱਚ ਅਵੇਅਰਨੈਸ ਪ੍ਰੀਵੈਂਸ਼ਨ ਤੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਦੇ ਸਟੈਪਸ ਲਏ ਜਾਣਗੇ ਇਟ ਵਾਸ ਫੈਲਡ ਕਿ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ ਸਰਟਨ ਪਬਲਿਕ ਪ੍ਰੋਗਰਾਮਸ ਲਾਈਕ ਯੁਵਾ ਸਾਂਝ ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ ਸਪੋਰਟਸ ਐਕਟੀਵਿਟੀਆਂ ਤੇ ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕਵਾਲਿਟੀ ਕੰਮ ਤੇ ਫੋਕਸ ਕਰਨਾ ਹੈ ਨਾ ਕਿ ਪਿਓਰਲੀ ਔਰ ਨੰਬਰਸ ਤੇ ਸਾਡਾ ਜਿਹੜਾ ਫੋਕਸ ਹੈਗਾ ਜਿਹੜੇ ਐਕਚੁਅਲੀ ਜਿਹੜੇ ਸਟਰੀਟਸ ਤੇ ਜਿਹੜੇ ਡਰੱਗਸ ਵੇਚ ਰਹੇ ਹੈਗੇ ਜਿਹੜੇ ਸਪਲਾਈਅਰਸ ਹੈਗੇ ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੇਲ੍ਹ ਤੇ ਚਾਰਜ ਹੋਊਗਾ ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੈਸੈਸਰਲੀ ਹਰਾਸ ਨਾ ਕੀਤਾ ਜਾਵੇ ਇੱਕ ਇਨਪੁਟ ਆਈਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮਐਚਸੀਸ ਹੈਗੇ ਮੁੰਸ਼ੀਸ ਹੈਗੇ ਤੇ ਉਹ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟਿਨਿਓਰ 2 ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟੇਟ ਕਰਤਾ ਜਾਵੇ ਐਜ਼ ਐਨ ਐਡਮਿਨਿਸਟ੍ਰੇਟਿਵ ਮੈਜਰ ਸੋ ਥਿਸ ਮੈਜਰ ਵਿਲ ਬੀ ਇਨਟਰੋਡਿਊਸਡ ਇਮੀਡੀਐਟਲੀ ਮੈਂ ਸਾਰਿਆਂ ਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਸਾਡੇ ਕੋਲ ਇੰਟੈਲੀਜੈਂਸ ਇਨਪੁਟਸ ਹੈਗੇ ਉਸ ਦੇ ਮੁਤਾਬਿਕ ਇਸ ਦਾ ਕਾਫੀ ਇੰਪੈਕਟ ਪਿਆ ਜਿਹੜੀ ਐਂਟੀ ਡਰੱਗ ਡਰਾਈਵ ਹੈਗੀ ਉਸ ਇੰਪੈਕਟ ਕਰਕੇ ਟੂ ਦਾ ਐਕਸਟੈਂਡ ਜਿਹੜੇ ਸਾਡੇ ਜਿਹੜੇ ਇਸ ਸਾਈਡ ਦੇ ਕੂਰੀਅਰਸ ਤੇ ਬੁਝੇ ਐਲੀਮੈਂਟਸ ਹੈਗੇ ਉਹ ਡਰੱਗ ਕਨਸਾਈਨਮੈਂਟਸ ਨਹੀਂ ਚੁੱਕ ਰਹੇ ਹੈਗੇ ਚ ਇਸ ਦੀ ਵਜੇ ਨਾਲ ਜਿਹੜੇ ਪਾਕਿਸਤਾਨ ਬੇਸ ਜਿਹੜੇ ਸਮਗਲਰਸ ਹੈਗੇ ਜਿਹੜੇ ਪੰਜਾਬ ਦੇ ਵਿੱਚ ਨਸ਼ਾ ਵੇਚ ਰਹੇ ਹੈਗੇ ਉਹਨਾਂ ਨੂੰ ਇੱਕ ਭਾਰੀ ਸੱਟ ਪਹੁੰਚੀ ਹੈ ਤੇ ਇਨਪੁਟਸ ਇੰਡੀਕੇਟ ਕਿ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟ੍ਰੈਟੇਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਲਾ ਸੋ ਥੈਟ ਜਿਹੜਾ ਡਰਾਈਵ ਅਗੇਂਸਟ ਡਰੱਗਸ ਇਹ ਜਿਹੜਾ ਯੁੱਧ ਨਸ਼ਿਆਂ ਫਿਰਦਾ ਇਸ ਨੂੰ ਡਿਸਟਰਪਟ ਕੀਤਾ ਜਾ ਸਕ ਸੋ ਪੰਜਾਬ ਪੁਲਿਸ ਨੇ ਇਸ ਦਾ ਮੋਟੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ ਹਾਰਮਨੀ ਨੂੰ ਡਿਸਟਰਬ ਕਰਨਗੇ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ ਪੰਜਾਬ ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲ ਦੇ ਵਿੱਚ ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ ਫੋਰ ਥੇਅਰ ਹੈਲਪ ਐਂਡ ਕੋਆਪਰੇਸ਼ਨ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ ਉਹ ਕਾਮਯਾਬ ਨਹੀਂ ਹੋ ਸਕਦੀ ਸੋ ਵੀ ਆਰ ਰੀਚਿੰਗ ਆਊਟ ਟੂ ਦਾ ਪਬਲਿਕ ਬਾਈ ਹੋਲਡਿੰਗ ਮੀਟਿੰਗਸ ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ ਸੋ ਇੱਕ ਕੰਪਰੀਹੈਂਸਿਵ ਤਰੀਕੇ ਨਾਲ ਅਸੀਂ ਇਸ ਤੇ ਜਿਹੜਾ ਹੈਗਾ ਡਰੱਗਸ ਨੂੰ ਪੰਜਾਬ ਤੋਂ ਖਤਮ ਕਰ आई वुड रिक्वेस्ट फॉर क्वेश्चन एक आया जो गैंगस्टर्स हैं पाकिस्तान में बैठे हुए चाहे वो शायद बाज भारती है या एक और है फराख होकर ये लोग लगातार धमकियां दे रहे हैं पाकिस्तान में बैठकर जिलंधर वाला हादसा हुआ ना भी एक नया गैंगस्टर उसने भी एक्स्ट्रा की धमकी दी उस पे क्या एक्शन ले सके आपने देखा ये है कि अमृतसर में जो इंसिडेंट हुआ था उसका क्या हश्र हुआ सो ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਸੀਂ ਇਹ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਇਹ ਅੱਖ ਨਹੀਂ ਕਰ ਸਕਦੇ ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁਕੇ ਹਨ ਸੋ ਵੈਰੀ ਸੂਨ ਵੀ ਵਿਲ ਸ਼ੇਅਰ ਦੀ ਡਵੈਲਪਮੈਂਟਸ ਵਿਦ ਤੁਹਾਨੂੰ ਕਿਵੇਂ ਕਿਵੇਂ ਇੰਟਰ ਸਟੇਟ ਮਾਮਲਾ ਨਹੀਂ ਹੈ ਇਹ ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ ਕਿਵੇਂ ਕਰੋਗੇ ਵੀ ਪਾਕਿਸਤਾਨ ਦੇ ਉੱਪਰ ਬੈਠੇ ਹੋ ਇਹ ਦਿਖ ਰਹੀ ਹੈ ਦੇਖੋ ਦੇਖੋ ਇਹਦਾ ਹੈ ਜੀ ਕਿ ਸਾਨੂੰ ਜਿਹੜੇ ਜਿਵੇਂ ਸਾਡਾ ਵੀ ਟ੍ਰੇਡ ਕraft ਹੈ ਸਾਡੀ ਅਸੀਂ ਆਪਣੇ ਟੈਕਨੀਕਲ ਇਨਪੁੱਟਸ ਤੋਂ ਹਿਊਮਨ ਇਨਪੁੱਟਸ ਤੋਂ ਜਿਹੜੇ ਉਹਨਾਂ ਦੇ ਬੰਦੇ ਇਸ ਪਾਸੇ ਬੈਠੇ ਹਨ ਸਾਨੂੰ ਉਸ ਦਾ ਪਤਾ ਹੈਗਾ ਸੋ ਸਾਨੂੰ ਪਤਾ ਵੀ ਪਾਕਿਸਤਾਨ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਆਈਐਸਆਈ ਨੂੰ ਕਿਵੇਂ ਸੱਤ ਪਹੁੰਚਾਣੀ ਹੈ ਸੋ ਵੀ ਆਰ ਔਨ ਦਾ ਜੋਬ ਸਰ ਤੁਸੀਂ ਕਿਰੋ ਕੁਝ ਆਫੀਸਰਸ ਨੂੰ ਟਾਰਗੇਟਸ ਰੱਖੇ ਨੇ ਟਾਰਗੇਟ ਇਸ ਤਰੀਕੇ ਨਾਲ ਥੋੜਾ ਐਕਸਪਲੇਨ ਕਰ ਦੋ ਦਿਸ ਇਜ਼ आवर ਇੰਟਰਨਲ ਅਸੈਸਮੈਂਟ ਆਫ ਪਰਫਾਰਮੈਂਸ ਆਈ ਵਿਲ ਐਕਸਪਲੇਨ ਜਿਵੇਂ ਕਿ ਨੰਬਰ ਆਫ ਆਰੈਸ ਜਿਵੇਂ ਕਿ ਰਿਕਵਰੀ ਜਿਵੇਂ ਕਿ ਸੀਜ਼ਰ ਆਫ ਪ੍ਰੋਪਰਟੀ ਅੰਡਰ 68 ਐਫ ਪਿਛਲੇ 3 ਸਾਲਾਂ ਦਾ ਕੀ ਪਰਫਾਰਮੈਂਸ ਰਹੀ ਹੈ ਉਹਦਾ ਵੇਟਡ ਐਵਰੇਜ ਲੈ ਕੇ ਉਸ ਨੂੰ ਕੰਪੇਅਰ ਕਰਕੇ ਇਸ ਥਿੰਗਸ ਲਾਈਕ ਦੋ ਕਿ ਸਰ ਕਈ ਵਾਰ ਇਹ ਹੁੰਦਾ ਕਿ ਟਾਰਗੇਟ नो नहीं ताई मैं क्या, है है क्या ना कि देखो असि सी साहब की डायरेक्शन बहुत क्लियर है दीज आर नॉट न्यूमेरिकल टारगेट्स पर से दीज आर ओवरऑल परफॉर्मेंस ओरिएटेड टारगेट